ਜਦੋਂ Raja raghuwanshi ਨੂੰ ਮਾਰਿਆ ਜਾ ਰਿਹਾ ਸੀ ਨਾ, ਤਾਂ ਸੋਨਮ ਕੋਲ ਹੀ ਖੜੀ ਸੀ। ਰਾਜਾ ਨੂੰ ਮਾਰਨ ਤੋਂ ਅੱਧੇ ਘੰਟੇ ਬਾਅਦ ਸੋਨਮ ਦੀ ਸੱਸ ਦਾ ਫੋਨ ਸੋਨਮ ਦੇ ਕੋਲ ਆਉਂਦਾ। ਉਸ ਵਕਤ ਉਹ ਚੜ੍ਹਾਈ ਕਰ ਰਹੀ ਸੀ ਤੇ ਉਸ ਦੀ ਆਵਾਜ਼ ਦੇ ਵਿੱਚ ਤੁਹਾਨੂੰ ਕੋਈ ਵੀ ਅਫਸੋਸ ਨਜ਼ਰ ਨਹੀਂ ਆਊਗਾ, ਬਲਕਿ ਉਹ ਹੱਸ ਰਹੀ ਸੀ। ਇਹ ਰਹੀ ਉਸ ਕਾਲ ਰਿਕਾਰਡਿੰਗ ਦੀ ਇੱਕ ਕਲਿੱਪ।
हेलो।
हाँ मैं
राजा का फोन चालू नहीं हुआ अभी?
अभी नहीं हुआ, बस हम चढ़ाई कर रहे हैं, तो हम ऊपर चढ़ जाए फिर फोन लगाते हैं।
है। और आज तो उपास होगा फिर?
मेरा तो उपास है ना, मेरे को दो तीन बार बोल दिया मैंने, मैं घूमने के चक्कर में अपनी ग्यारस थोड़ी तोड़ूंगी।
हाँ। <laughs> वही तो कह रही, मैं अभी खरियार बना रही तो मेरे को एकदम से याद आ गई, मैंने कहा आज तो मेरे बहू का उपास है बापे। <laughs> खिचड़ी बना रही हूँ।
हाँ, मम्मी का सुबह फोन आ गया था कि उपवास है, तो मैंने।
हम्म।
ਇਸ ਕਲਿੱਪ ਦੇ ਵਿੱਚ ਸੋਨਮ ਆਪਦੀ ਸੱਸ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਆ, ਜਦੋਂ ਕਿ ਉਹ ਇੱਕ ਕਤਲ ਕਰਕੇ ਆਈ ਸੀ ਤੇ ਉਹ ਵੀ ਆਪਦੇ ਪਤੀ ਦਾ। ਹਾਲ ਹੀ ਦੇ ਵਿੱਚ ਕਈ ਚੌਂਕਾ ਦੇਣ ਵਾਲੀਆਂ ਨਵੀਆਂ ਚੀਜ਼ਾਂ ਇਸ ਕੇਸ ਦੇ ਨਾਲ ਸੰਬੰਧਿਤ ਨੇ, ਉਹ ਸਾਹਮਣੇ ਆਈਆਂ ਨੇ। ਜਿਵੇਂ ਕਿ ਸੋਨਮ ਦੇ ਉੱਤੇ ਮੰਗਲ ਦੋਸ਼ ਸੀ ਤੇ ਉਸਨੇ ਰਾਜਾ ਨਾਲ ਇਸੇ ਲਈ ਵਿਆਹ ਕੀਤਾ ਸੀ ਤਾਂ ਕਿ ਉਸਦਾ ਮੰਗਲ ਦੋਸ਼ ਆ ਜਿਹੜਾ ਉਹ ਹਟ ਜੇ ਤੇ ਫਿਰ ਉਹ ਰਾਜਾ ਨੂੰ ਮਾਰ ਕੇ ਰਾਜ ਨਾਲ ਵਿਆਹ ਕਰਵਾ ਲੇ। ਇਸ ਤੋਂ ਇਲਾਵਾ ਤੇਈ ਮਈ ਨੂੰ ਜਦੋਂ ਕਤਲ ਹੋਇਆ ਤਾਂ ਤਿੰਨੋਂ ਸੁਪਾਰੀ ਕਿਲਰ ਤੁਰੰਤ ਹੀ ਗੁਹਾਟੀ ਹੁੰਦੇ ਹੋਏ ਯੂਪੀ ਪਹੁੰਚ ਗਏ ਸੀ। ਦੂਜੇ ਪਾਸੇ ਸੋਨਮ ਵੱਲੋਂ ਸੱਸ ਨਾਲ ਡੇਢ ਵਜੇ ਗੱਲਬਾਤ ਕੀਤੀ ਜਾਂਦੀ ਹੈ ਤੇ ਫਿਰ ਉਹ ਸ਼ਿਲੌਂਗ ਦੇ ਰਸਤੇ ਗੁਹਾਟੀ ਪਹੁੰਚਦੀ ਹੈ ਤੇ ਉੱਥੋਂ ਟ੍ਰੇਨ ਫੜ ਕੇ ਪੱਚੀ ਮਈ ਨੂੰ ਸੋਨਮ ਰਘੂਵੰਸ਼ੀ ਉਸੇ ਇੰਦੌਰ ਦੇ ਵਿੱਚ ਵਾਪਸ ਪਹੁੰਚ ਚੁੱਕੀ ਸੀ, ਜਿੱਥੋਂ ਉਹ ਪੰਜ ਦਿਨ ਪਹਿਲਾਂ ਹਨੀਮੂਨ ਮਨਾਉਣ ਦੇ ਲਈ Raja raghuwanshi ਦੇ ਨਾਲ ਗਈ ਸੀ, ਪਰ ਇਸ ਵਾਰ ਪਤੀ ਨਾਲ ਨਹੀਂ ਸੀ। ਫਿਰ ਇੰਦੌਰ 'ਚ ਉਸ ਨੂੰ ਮਿਲਦਾ ਉਸਦਾ ਪ੍ਰੇਮੀ ਰਾਜ ਕੁਸ਼ਵਾਹਾ। ਉਹ ਉਸ ਨੂੰ ਇੱਕ ਦੂਸਰੀ ਬਸਤੀ 'ਚ ਲੈ ਕੇ ਗਿਆ ਤੇ ਉੱਥੇ ਹੀ ਉਸ ਦੇ ਦੁਆਰਾ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਉਸ ਦੀ ਰਿਹਾਇਸ਼ ਕਰਵਾ ਦਿੱਤੀ ਜਾਂਦੀ ਹੈ, ਜੋ ਉਸ ਦੇ ਕਿਸੇ ਜਾਣਨ ਵਾਲੇ ਦਾ ਸੀ। ਸੋਨਮ ਨੂੰ ਉਸੇ ਘਰ 'ਚ ਰੱਖਿਆ ਜਾਂਦਾ, ਪਰ ਰਾਜ ਕੁਸ਼ਵਾਹਾ ਉੱਥੇ ਸੋਨਮ ਦੇ ਨਾਲ ਰਹਿੰਦਾ ਨਹੀਂ। ਉਹ ਸੋਨਮ ਦੇ ਘਰ ਵੀ ਜਾ ਰਿਹਾ ਸੀ ਉਹਨਾਂ ਨੂੰ ਧਰਵਾਸ ਦੇਣ ਦੇ ਲਈ ਤੇ ਨਾਲ ਹੀ ਫੈਕਟਰੀ ਵੀ ਜਾ ਰਿਹਾ ਸੀ। ਹੁਣ ਤੱਕ ਇਹ ਖਬਰ ਨੈਸ਼ਨਲ ਮੀਡੀਆ ਦੇ ਵਿੱਚ ਸੁਰਖੀਆਂ ਬਟੋਰਨਾ ਸ਼ੁਰੂ ਕਰ ਚੁੱਕੀ ਸੀ। ਸੋਨਮ ਤੇ ਰਾਜ ਇਸ ਗੱਲ ਤੋਂ ਡਰ ਵੀ ਚੁੱਕੇ ਸੀ, ਕਿਉਂਕਿ ਜੇ ਹੁਣ ਕਿਸੇ ਨੇ ਸੋਨਮ ਨੂੰ ਇੰਦੌਰ 'ਚ ਪਹਿਚਾਣ ਲਿਆ ਤਾਂ ਮੁਸੀਬਤ ਹੋ ਜਾਣੀ ਸੀ। ਤਾਂ ਇੱਥੋਂ ਇੱਕ ਦੂਸਰਾ ਪਲਾਨ ਸ਼ੁਰੂ ਕੀਤਾ ਜਾਂਦਾ। ਰਾਜ ਆਪਦੇ ਇੱਕ ਜਾਣਕਾਰ ਡਰਾਈਵਰ ਨੂੰ ਬੁਲਾਉਂਦਾ ਤੇ ਉਸੇ ਦੇ ਜ਼ਰੀਏ ਸੋਨਮ ਨੂੰ ਯੂਪੀ ਪਹੁੰਚਾ ਦਿੱਤਾ ਜਾਂਦਾ ਤੇ ਯੂਪੀ 'ਚ ਰਾਜ ਦੇ ਕਾਫੀ ਜਾਣਕਾਰ ਮੌਜੂਦ ਸੀ। ਇਸੇ ਤੋਂ ਬਾਅਦ ਉਹ ਅਲੱਗ-ਅਲੱਗ ਜਗ੍ਹਾ ਰਹਿੰਦੀ ਆ। ਉਸ ਕੋਲ ਖੁਦ ਦਾ ਕੋਈ ਫੋਨ ਵੀ ਮੌਜੂਦ ਨਹੀਂ ਸੀ ਤੇ ਇੱਕ ਖਾਸ ਨੰਬਰ ਦੇ ਜ਼ਰੀਏ ਦੋਨੋਂ ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਸੀ। ਦੂਸਰੇ ਪਾਸੇ ਮੇਘਾਲਿਆ ਪੁਲਿਸ ਵੱਲੋਂ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਸੀ। ਮੇਘਾਲਿਆ ਪੁਲਿਸ ਵੱਲੋਂ ਇੱਕ ਐਸਆਈਟੀ ਬਣਾਈ ਜਾਂਦੀ ਹੈ, ਯਾਨੀ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਕਿਉਂਕਿ ਮੇਘਾਲਿਆ ਦੀ ਵੀ ਬੁਰਾਈ ਹੋ ਰਹੀ ਸੀ ਤੇ ਟੂਰਿਜ਼ਮ ਪ੍ਰਭਾਵਿਤ ਹੋ ਰਿਹਾ ਸੀ। ਇਸੇ ਦੌਰਾਨ ਪੁਲਿਸ ਦੋਨਾਂ ਦੀ ਤਲਾਸ਼ ਕਰ ਰਹੀ ਸੀ। ਤਾਂ ਸਭ ਤੋਂ ਪਹਿਲਾਂ ਪੁਲਿਸ ਨੂੰ ਇਸ ਗੱਲ ਤੋਂ ਸ਼ੱਕ ਹੁੰਦਾ ਕਿ ਤੇਈ ਮਈ ਦੀ ਦੁਪਹਿਰ ਸਵਾ ਦੋ ਵਜੇ ਰਾਜਾ ਦੇ ਫੇਸਬੁੱਕ ਅਕਾਊਂਟ ਤੋਂ ਇੱਕ ਪੋਸਟ ਕੀਤੀ ਜਾਂਦੀ ਹੈ ਤੇ ਉਸ ਤੇ ਲਿਖਿਆ ਸੀ ਸੱਤ ਜਨਮਾਂ ਦਾ ਸਾਥ। ਜਦੋਂ ਦੋਨਾਂ ਦੇ ਭਰਾ ਮੇਘਾਲਿਆ ਪਹੁੰਚੇ ਤਾਂ ਪੁਲਿਸ ਵੱਲੋਂ Raja raghuwanshi ਤੇ ਸੋਨਮ ਦੋਨਾਂ ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਦੋਨਾਂ ਦੀ ਐਕਟੀਵਿਟੀ ਚੈੱਕ ਕੀਤੀ ਜਾਂਦੀ ਹੈ। ਪੁਲਿਸ ਵੀ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਰਾਜਾ ਤੇ ਹਨੀਮੂਨ ਦੀਆਂ ਫੋਟੋਜ਼ ਅਪਲੋਡ ਕਰ ਰਿਹਾ ਸੀ, ਪਰ ਸੋਨਮ ਨੇ ਕੋਈ ਵੀ ਤਸਵੀਰ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਅਪਲੋਡ ਨਹੀਂ ਸੀ ਕੀਤੀ।
ਸਭ ਤੋਂ ਪਹਿਲਾਂ ਪੁਲਿਸ ਨੂੰ ਇਸੇ ਚੀਜ਼ ਦੇ ਉੱਤੇ ਸ਼ੱਕ ਆਉਂਦਾ। ਹੁਣ ਜਦੋਂ ਤਫਤੀਸ਼ ਅੱਗੇ ਵਧੀ ਤਾਂ ਇਸ ਕੇਸ ਦੇ ਵਿੱਚ ਦੋ ਜੂਨ ਨੂੰ ਰਾਜਾ ਦੀ ਲਾਸ਼ ਵੀ ਮਿਲ ਜਾਂਦੀ ਹੈ। ਤਾਂ ਹੁਣ ਜਿਹੜੀ ਇਨਵੈਸਟੀਗੇਸ਼ਨ ਆ, ਉਹ ਕਤਲ ਦੇ ਕੇਸ ਦੇ ਪੱਖ ਤੋਂ ਲੈਤੀ ਜਾ ਰਹੀ ਸੀ ਤੇ ਇਸੇ ਤੋਂ ਬਾਅਦ ਪੁਲਿਸ ਥੋੜੀ ਹੋਰ ਜ਼ਿਆਦਾ ਫਾਰਮ ਦੇ ਵਿੱਚ ਆਉਂਦੀ ਹੈ ਤੇ ਫਿਰ ਦੋਨਾਂ ਦਾ ਸੀਡੀਆਰ ਤੇ ਕਾਲ ਡਿਟੇਲ ਖੰਗਾਲੀ ਜਾਂਦੀ ਆ। ਤਾਂ ਪਤਾ ਲੱਗਦਾ ਕਿ ਸੋਨਮ ਤੇਈ ਮਈ ਨੂੰ ਫੋਨ ਬੰਦ ਹੋਣ ਤੋਂ ਪਹਿਲਾਂ ਆਪਦੇ ਫੈਮਿਲੀ ਮੈਂਬਰਸ ਤੋਂ ਛੱਡ ਕੇ ਦੋ ਹੋਰ ਫੋਨ ਨੰਬਰ ਦੇ ਕੰਟੈਕਟ ਦੇ ਵਿੱਚ ਸੀ। ਇਹਨਾਂ ਦੇ ਵਿੱਚੋਂ ਇੱਕ ਮੋਬਾਈਲ ਦੀ ਲੋਕੇਸ਼ਨ ਮੇਘਾਲਿਆ ਦੀ ਦਿਖਾਈ ਦੇ ਰਹੀ ਸੀ, ਤਾਂ ਦੂਸਰਾ ਮੋਬਾਈਲ ਨੰਬਰ ਸੀ ਜਿਹੜਾ ਉਹ ਇੰਦੌਰ ਦਾ ਸੀ ਤੇ ਉਹ ਵੀ ਰਾਜ ਕੁਸ਼ਵਾਹਾ ਦਾ। ਜਦੋਂ ਪੁਲਿਸ ਨੂੰ ਇਹ ਚੀਜ਼ਾਂ ਮਿਲੀਆਂ ਤਾਂ ਪੁਲਿਸ ਵੱਲੋਂ ਆਸ-ਪਾਸ ਦੇ ਬਿਆਲੀ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤੇ ਇਸ ਤੋਂ ਬਾਅਦ ਕ੍ਰਾਈਮ ਸੀਨ ਨੂੰ ਵੀ ਰੀ-ਇਨਵੈਸਟੀਗੇਟ ਕੀਤਾ ਜਾਂਦਾ। ਤਾਂ ਉੱਥੇ ਇੱਕ ਜੈਕਟ ਤੇ ਛੇ ਕਿਲੋਮੀਟਰ ਦੂਰ ਇੱਕ ਰੇਨਕੋਟ ਪਿਆ ਹੋਇਆ ਮਿਲਦਾ, ਜਿਸ ਦੇ ਉੱਪਰ ਖੂਨ ਵੀ ਲੱਗਿਆ ਹੋਇਆ ਸੀ। ਹੁਣ ਜੋ ਕ੍ਰਾਈਮ ਸੀਨ ਸੀ, ਉਹ ਜੰਗਲ ਤੇ ਪਹਾੜਾਂ ਦੇ ਏਰੀਏ ਦੇ ਵਿੱਚ ਮੌਜੂਦ ਸੀ, ਜਿਸ ਦੇ ਨਜ਼ਦੀਕ ਕੋਈ ਸੀਸੀਟੀਵੀ ਵੀ ਨਹੀਂ ਸੀ। ਪਰ ਪੁਲਿਸ ਨੂੰ ਇੱਕ ਜਗ੍ਹਾ ਦੇ ਉੱਤੇ ਲਗਭਗ ਦਸ ਕਿਲੋਮੀਟਰ ਦੂਰ ਇਸ ਕ੍ਰਾਈਮ ਸੀਨ ਤੋਂ ਇੱਕ ਹੋਰ ਸੀਸੀਟੀਵੀ ਮਿਲ ਜਾਂਦਾ ਤੇ ਇਸ ਸੀਸੀਟੀਵੀ ਦੇ ਵਿੱਚ ਸੋਨਮ ਦਿਖਾਈ ਦਿੰਦੀ ਹੈ ਤੇ ਉਸ ਦੇ ਨਾਲ ਤਿੰਨ ਹੋਰ ਆਦਮੀ ਵੀ ਮੌਜੂਦ ਸੀ। ਇਹ ਤਰੀਕ ਸੀ ਤੇਈ ਮਈ ਦੁਪਹਿਰ ਦੋ ਤੋਂ ਤਿੰਨ ਵਜੇ ਦੇ ਵਿਚਕਾਰ ਤੇ ਮੇਘਾਲਿਆ ਪੁਲਿਸ ਦੇ ਮੁਤਾਬਕ ਰਾਜਾ ਦਾ ਕਤਲ ਬਾਰਾਂ ਤੋਂ ਇੱਕ ਦੇ ਵਿਚਕਾਰ ਕੀਤਾ ਜਾ ਚੁੱਕਿਆ ਸੀ ਤੇਈ ਮਈ ਨੂੰ ਹੀ। ਜਦੋਂ ਇਹਨਾਂ ਸੀਸੀਟੀਵੀ ਦੇ ਵਿੱਚ ਤਿੰਨੋਂ ਨਜ਼ਰ ਆਉਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਹੋਰ ਸੀਸੀਟੀਵੀ ਵੀ ਚੈੱਕ ਕੀਤੇ ਜਾਂਦੇ ਨੇ ਜਿੱਥੇ ਜਿੱਥੇ ਸੋਨਮ ਰਾਜ ਗਏ ਸੀ। ਤਾਂ ਪਹਿਲਾਂ ਅਲੱਗ-ਅਲੱਗ ਫੁਟੇਜ ਪੁਲਿਸ ਨੂੰ ਇਹ ਤਿੰਨੋਂ ਨਜ਼ਰ ਆਉਂਦੇ ਨੇ ਤੇ ਤੇਈ ਮਈ ਵਾਲੀ ਫੁਟੇਜ ਦੇ ਵਿੱਚ ਇਹ ਤਿੰਨੋਂ ਸੋਨਮ ਦੇ ਬਿਲਕੁਲ ਕਰੀਬ ਨਜ਼ਰ ਆਉਂਦੇ ਨੇ। ਹੁਣ ਇੱਕ ਤਾਂ ਇਹ ਫੁਟੇਜ ਤੇ ਦੂਸਰਾ ਉਹ ਦੋ ਮੋਬਾਈਲ ਨੰਬਰ ਤੇ ਉਹਨਾਂ ਦਾ ਸਿਮ ਵੀ ਇੰਦੌਰ ਦਾ ਹੀ ਸੀ ਤੇ ਮੇਘਾਲਿਆ ਪੁਲਿਸ ਵੱਲੋਂ ਪਹਿਲੀ ਵਾਰੀ ਸਾਰੀ ਕਹਾਣੀ ਇੰਦੌਰ ਪੁਲਿਸ ਨੂੰ ਦੱਸੀ ਜਾਂਦੀ। ਹੁਣ ਮੇਘਾਲਿਆ ਪੁਲਿਸ ਦੇ ਲਈ ਸਭ ਤੋਂ ਪ੍ਰਾਈਮ ਸਸਪੈਕਟ ਸੀ ਸੋਨਮ ਤੇ ਪੁਲਿਸ ਇਹ ਮੰਨ ਕੇ ਚੱਲ ਰਹੀ ਸੀ ਕਿ ਉਸੇ ਦੇ ਦੁਆਰਾ ਇਹ ਸਭ ਕੁਝ ਕੀਤਾ ਗਿਆ। ਤੇ ਇਸੇ ਤੋਂ ਬਾਅਦ ਪੁਲਿਸ ਵੱਲੋਂ ਰਾਜ ਕੁਸ਼ਵਾਹਾ ਤੇ ਉਸਦੇ ਤਿੰਨ ਸੁਪਾਰੀ ਕਿਲਰਸ ਚੱਕ ਲਏ ਜਾਂਦੇ ਨੇ ਤੇ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਕਤਲ ਦੀ ਸਾਰੀ ਕਹਾਣੀ ਜਿਹੜੀ ਪੁਲਿਸ ਨੂੰ ਦੱਸ ਦਿੱਤੀ ਜਾਂਦੀ ਹੈ। ਉਹਨਾਂ ਦੇ ਦੱਸਣ ਤੋਂ ਪਤਾ ਚੱਲਦਾ ਕਿ ਜਦੋਂ ਰਾਜ ਦਾ ਕਤਲ ਕੀਤਾ ਗਿਆ ਸੀ ਤਾਂ ਸੋਨਮ ਨੇ ਚੀਕ ਕੇ ਕਿਹਾ ਸੀ ਕਿ ਹਿੱਟ ਹਿਮ, ਹਿੱਟ ਹਿਮ, ਤੇ ਉਹਦੇ ਰੇਨਕੋਟ ਦੇ ਉੱਪਰ ਵੀ ਖੂਨ ਦੇ ਛਿੱਟੇ ਪੈ ਗਏ ਸੀ। ਯਾਨੀ ਸੋਨਮ ਉਸ ਸਮੇਂ ਰਾਜਾ ਦੇ ਬਹੁਤ ਜ਼ਿਆਦਾ ਨਜ਼ਦੀਕ ਹੀ ਖੜੀ ਹੋਈ ਸੀ ਜਦੋਂ ਉਸਦਾ ਕਤਲ ਹੋਇਆ। ਤੇ ਫਿਰ ਪੁਲਿਸ ਨੂੰ ਭਟਕਾਉਣ ਦੇ ਲਈ ਉਸ ਰੇਨਕੋਟ ਨੂੰ ਜਿਹੜਾ ਉੱਥੋਂ ਲਿਜਾ ਕੇ ਲਗਭਗ ਛੇ ਕਿਲੋਮੀਟਰ ਦੂਰ ਲਿਜਾ ਕੇ ਸੁੱਟ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਹ ਤਿੰਨੋਂ ਜਿਹੜੇ ਸੁਪਾਰੀ ਕਿਲਰ ਸੀ ਉਹ ਇੰਦੌਰ ਦੇ ਲਈ ਨਿਕਲ ਪੈਂਦੇ ਨੇ ਤੇ ਉਸ ਤੋਂ ਬਾਅਦ ਇੰਦੌਰ ਆ ਜਾਂਦੇ ਨੇ। ਪਰ ਇਸ ਤੋਂ ਇਲਾਵਾ ਵੀ ਇੱਕ ਹੋਰ ਚੀਜ਼ ਨੇ ਮੇਘਾਲਿਆ ਪੁਲਿਸ ਦੀ ਕਾਫੀ ਜ਼ਿਆਦਾ ਮਦਦ ਕੀਤੀ। ਦਰਅਸਲ ਜਿੱਥੋਂ ਰਾਜਾ ਤੇ ਸੋਨਮ ਦੇ ਦੁਆਰਾ ਘੁੰਮਣ ਫਿਰਨ ਦੇ ਲਈ ਸਕੂਟੀ ਕਿਰਾਏ ਦੇ ਉੱਤੇ ਲੈਤੀ ਗਈ ਸੀ, ਉੱਥੋਂ ਹੀ ਉਸਦੇ ਸੁਪਾਰੀ ਕਿਲਰਸ ਨੇ ਵੀ ਸਕੂਟੀ ਆਪਦੇ ਖੁਦ ਦੇ ਹੀ ਆਧਾਰ ਕਾਰਡ ਪ੍ਰੂਫ ਤੋਂ ਲੈਤੀ ਸੀ। ਜਦੋਂ ਪੁਲਿਸ ਦੇ ਦੁਆਰਾ ਜਾਂਚ ਕੀਤੀ ਜਾਂਦੀ ਆ ਤਾਂ ਤਿੰਨ ਲੋਕਾਂ ਨੇ ਇੱਥੋਂ ਸਕੂਟੀ ਕਿਰਾਏ ਦੇ ਉੱਤੇ ਲੈਤੀ ਸੀ ਉਸ ਤਰੀਕ ਨੂੰ, ਜਿਨ੍ਹਾਂ ਦੇ ਵਿੱਚੋਂ ਵੀ ਪੁਲਿਸ ਨੂੰ ਇੰਦੌਰ ਦਾ ਹੀ ਪਤਾ ਮਿਲਦਾ ਉਸ ਆਈਡੀ ਕਾਰਡ ਤੋਂ ਜੋ ਉਹਨਾਂ ਸੁਪਾਰੀ ਕਿਲਰਸ ਦੇ ਦੁਆਰਾ ਉੱਥੇ ਦਿੱਤਾ ਗਿਆ ਸੀ। ਹੁਣ ਪੁਲਿਸ ਦੇ ਕੋਲ ਉਸ ਆਈਡੀ ਕਾਰਡ ਦੀ ਵਜ੍ਹਾ ਦੇ ਕਾਰਨ ਇੱਕ ਚਿਹਰਾ ਵੀ ਮੌਜੂਦ ਸੀ ਤੇ ਉਸੇ ਦੇ ਜ਼ਰੀਏ ਪੁਲਿਸ ਹੌਲੀ-ਹੌਲੀ ਤਿੰਨ ਸੁਪਾਰੀ ਕਿਲਰਸ ਤੱਕ, ਫਿਰ ਰਾਜ ਕੁਸ਼ਵਾਹਾ ਤੱਕ ਵੀ ਪਹੁੰਚ ਜਾਂਦੀ ਹੈ। ਫਿਰ ਸੋਨਮ ਖੁਦ ਹੀ ਢਾਬੇ ਤੇ ਆ ਗਈ। ਇੱਥੇ ਤੁਹਾਨੂੰ ਦੱਸ ਦਈਏ ਕਿ ਦੋਨਾਂ ਦਾ ਗਿਆਰਾਂ ਮਈ ਨੂੰ ਵਿਆਹ ਹੋਇਆ ਸੀ ਤੇ ਸੋਨਮ ਗਿਆਰਾਂ, ਬਾਰਾਂ ਤੇ ਤੇਰਾਂ ਨੂੰ ਸਸੁਰਾਲ ਦੇ ਵਿੱਚ ਰਹਿੰਦੀ ਹੈ ਤੇ ਚੌਦਾਂ ਨੂੰ ਮੈਕੇ ਚਲੀ ਜਾਂਦੀ ਹੈ ਤੇ ਅਠਾਰਾਂ ਨੂੰ ਰਾਜ ਨੂੰ ਸਿੱਧਾ ਫੋਨ ਕਰਕੇ ਹੀ ਕਿਹਾ ਜਾਂਦਾ ਕਿ ਮੈਂ ਟਿਕਟਾਂ ਬੁੱਕ ਕਰਵਾ ਲਈਆਂ ਨੇ ਤੇ ਚਲੋ ਆਪਾਂ ਘੁੰਮਣ ਫਿਰਨ ਦੇ ਲਈ ਮੇਘਾਲਿਆ ਚੱਲਦੇ ਹਾਂ।
ਮਤਲਬ ਉਸ ਦੇ ਦੁਆਰਾ ਆਪਦੇ ਆਸ਼ਕ ਰਾਜ ਦੇ ਨਾਲ ਚੌਦਾਂ ਤੋਂ ਸਤਾਰਾਂ ਤੱਕ ਹੀ ਸਾਰੀ ਪਲੈਨਿੰਗ ਕੀਤੀ ਜਾ ਚੁੱਕੀ ਸੀ ਤੇ ਉਸ ਤੋਂ ਬਾਅਦ ਮੇਘਾਲਿਆ ਦੇ ਵਿੱਚ ਲਿਜਾ ਕੇ Raja raghuwanshi ਦਾ ਕਤਲ ਕਰ ਦਿੱਤਾ ਜਾਂਦਾ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।